ਇਸ ਵੇਲੇ ਦੀ ਵੱਡੀ ਖਬਰ ਫਰੀਦਕੋਟ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਖੇਤਾਂ ਦੇ ਵਿੱਚ ਬੰਬਨੁਮਾ ਚੀਜ਼ ਮਿਲੀ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਸਰਿਆ ਹੋਇਆ ਹੈ। ਜ਼ਿਕਰੇ ਖਾਸ ਹੈ ਕਿ ਇੱਕ ਪਾਸੇ ਜਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਪਰ ਹੁਣ ਵੱਡੀ ਖਬਰ ਫਰੀਦਕੋਟ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਖੇਤਾਂ ਦੇ ਵਿੱਚ ਬੰਬਨੁਮਾ ਚੀਜ਼ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਕਿਸਾਨਾਂ ਵੱਲੋਂ ਆਪਣੇ ਖੇਤ ਅੰਦਰ ਕੰਬਾਈਨ ਦੀ ਮਦਦ ਕੀ ਨਾਲ ਫਸਲ ਦੀ ਕਟਾਈ ਦੇ ਦੌਰਾਨ ਇੱਕ ਬੰਬਨੁਮਾ ਚੀਜ਼ ਮਿਲਦੀ ਹੈ, ਜਿਸ ਤੋਂ ਬਾਅਦ ਜਿੱਥੇ ਦਹਿਸ਼ਤ ਦਾ ਮਾਹੌਲ ਬਣਿਆ, ਉੱਥੇ ਹੀ ਮੌਕੇ ਤੇ ਜਦੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਬਾਅਦ ਦੇ ਵਿੱਚ ਥਾਣਾ ਸਦਰ ਦੀ ਪੁਲਿਸ ਦੇ ਇੰਚਾਰਜ ਰਜੇਸ਼ ਕੁਮਾਰ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚਦੇ ਆ, ਜਿਨ੍ਹਾਂ ਵੱਲੋਂ ਮੌਕੇ ਤੇ ਜਾ ਕੇ ਉੱਥੇ ਖੜੀ ਪਬਲਿਕ ਨੂੰ ਇੱਕ ਸਾਈਡ ਤੇ ਕਰਕੇ ਬੰਬਨੁਮਾ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਕਿ ਹੁਣ ਇੱਥੇ ਫੌਜ ਨੂੰ ਬੁਲਾਇਆ ਜਾਵੇਗਾ ਜਾਂ ਫਿਰ ਇਹ ਚੀਜ਼ ਕੀ, ਇਸ ਬਾਬਤ ਸੀਨੀਅਰ ਪੁਲਿਸ ਅਧਿਕਾਰੀ ਦੇ ਵੱਲੋਂ ਪੂਰੀ ਗੱਲਬਾਤ ਦੱਸੀ ਗਈ ਹੈ। ਪਰ ਦੂਸਰੇ ਪਾਸੇ ਖੇਤ ਮਾਲਕ ਨੇ ਦੱਸਿਆ ਹੈ ਕਿ ਉਹਨਾਂ ਦਾ ਭਤੀਜਾ ਖੇਤਾਂ ਦੇ ਵਿੱਚ ਫਸਲ ਦੀ ਕਟਾਈ ਕਰਦੇ ਪਏ ਸੀ ਕਿ ਕੰਬਾਈਨ ਦੇ ਹੇਠਾਂ ਅਚਾਨਕ ਕੋਈ ਭਾਰੀ ਵਸਤੂ ਆ ਜਾਂਦੀ ਹੈ, ਜਿਸ ਤੋਂ ਬਾਅਦ ਜਦੋਂ ਪਹਿਲਾਂ ਇਹ ਸਮਝਿਆ ਗਿਆ ਹੈ ਕਿ ਕੋਈ ਪੱਥਰ ਹੈ, ਪਰ ਜਦੋਂ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਕਦਮ ਰੌਲਾ ਪੈ ਜਾਂਦਾ। ਇਸ ਬਾਬਤ ਖੇਤ ਮਾਲਕ ਦੇ ਵੱਲੋਂ ਪੂਰੀ ਗੱਲਬਾਤ ਦੱਸੀ ਜਾਂਦੀ ਹੈ।
ਮੇਰਾ ਨਾਮ ਸਰਦਾਰ ਕਰਮ ਸਿੰਘ ਸੰਧੂ ਜੀ।
ਸਰਦਾਰ ਜੀ, ਇਹ ਜਿਹੜਾ ਇਹ ਖੇਤ ਵਿੱਚੋਂ ਆ ਇੱਕ ਬੰਬਨੁਮਾ ਚੀਜ਼ ਮਿਲੀ ਹੈ, ਕੀ ਚੀਜ਼ ਹੈ ਔਰ ਕਿਵੇਂ ਪ- ਜਿਹੜੀ ਇਹ ਮਿਲੀ ਹੈ?
ਇਹ ਸਾਡੇ ਚਾਚਾ ਜੀ ਦਾ ਲੜਕਿਆ ਜੀ, ਉਹਨਾਂ ਨੇ ਖੇਤ ਰੈਂਟ ਤੇ ਲਿਆ ਜੀ।
ਜੀ।
ਇਹ ਕੈਨੇਡਾ 'ਚ ਰਹਿੰਦਾ ਸਾਰਾ ਪਰਿਵਾਰ ਜੀ।
ਜੀ।
ਇਹ ਤੂੜੀ ਬਣਾ ਰਹੇ ਸੀਗੇ ਜੀ।
ਹੂੰ।
ਜਦੋਂ ਤੂੜੀ ਬਣਾਉਂਦੇ ਬਣਾਉਂਦੇ ਇੱਥੇ ਕੰਬਾਈਨ ਆਈ ਜੀ, ਮਸ਼ੀਨ ਆਈ। ਮਸ਼ੀਨ ਦੇ ਵਿੱਚ ਜੀ ਇਹ ਜਿਹੜੀ ਚੀਜ਼ ਪਈ ਆ ਤੁਹਾਡੇ ਸਾਹਮਣੇ, ਉਹਦੇ ਵਿੱਚ ਆਈ ਜੀ। ਜਦੋਂ ਵਿੱਚ ਆਈ ਨਾ ਜੀ, ਤੇ ਇੱਕ ਤੂੜੀ ਵਾਲੀ ਮਸ਼ੀਨ ਦੇ ਥੱਲੇ ਇੱਕ ਐਡਜਸਟਮੈਂਟ ਹੁੰਦੀ ਆ ਜੀ, ਪੁਰਜਾ ਲੱਗਿਆ ਹੁੰਦਾ, ਉਹਨੇ ਉਹਦੇ ਵਿੱਚ ਇਹਨੂੰ ਥੱਲੇ ਸੁੱਟਤਾ ਜੀ। ਇਹਨਾਂ ਨੂੰ ਸ਼ੱਕ ਪਿਆ ਵੀ ਕੋਈ ਪੱਥਰ ਜਾਂ ਇੱਟ ਜਾਂ ਕੋਈ ਰੋੜਾ ਜਾਂ ਲੋਹੇ ਦੀ ਭਾਰੀ ਚੀਜ਼ ਇਹਦੇ ਵਿੱਚ ਆਈ ਆ ਜੀ। ਜਦੋਂ ਇਹਨਾਂ ਨੇ ਦੇਖਿਆ ਜੀ, ਉਹਨਾਂ ਨੂੰ ਇੱਕ ਬੰਬ ਨੁਮਾ ਚੀਜ਼ ਲੱਗੀ ਜੀ। ਤੇ ਇਹ ਇੱਕ ਦੇ ਇੱਕ ਵਾਰੀ ਤਾਂ ਸਾਰੇ ਘਬਰਾ ਗਏ ਜੀ। ਫਿਰ ਮੈਂ ਨਾ ਮੇਰੇ ਨਾਲ ਇਹਨਾਂ ਨੇ ਆਨਲਾਈਨ ਗੱਲਬਾਤ ਕੀਤੀ ਫੋਨ ਤੇ ਜੀ। ਫਿਰ ਮੈਂ ਫਟਾਫਟ ਗੱਡੀ ਲੈ ਕੇ ਆਇਆ ਜੀ। ਫਿਰ ਮੈਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜੀ। ਫਿਰ ਐਸਐਚਓ ਸਾਹਿਬ ਸਦਰ ਫਰੀਦਕੋਟ, ਉਹ ਆਪਣੀ ਜਿਹੜੀ ਪਾਰਟੀ ਲੈ ਕੇ ਇੱਥੇ ਪਹੁੰਚਿਆ ਜੀ। ਉਹਨਾਂ ਨੇ ਸਾਰਾ ਇਹਨਾਂ ਨੂੰ ਚੈੱਕ ਕੀਤਾ ਜੀ। ਹੁਣ ਜੋ ਆਰਮੀ ਵਾਲਿਆਂ ਨੂੰ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ।
ਕੀ ਲੱਗਦਾ ਕਿ ਇਹ ਆਰਮੀ ਦੀ ਅਹ, ਕੋਈ ਹੋ ਸਕਦੀ ਚੀਜ਼ ਜਾਂ ਕਿ ਕੋਈ ਬੰਬ ਨੁਮਾ ਕੋਈ ਕਿਸ ਤਰ੍ਹਾਂ ਦੀ ਚੀਜ਼ ਹੈ?
ਨਹੀਂ, ਅਸੀਂ ਜ਼ਿਮੀਂਦਾਰ ਬੰਦੇ ਆ ਜੀ, ਖੇਤੀ ਕਰਦੇ ਆ। ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਵੀ ਇਹ ਬੰਬ ਨੁਮਾ ਚੀਜ਼ ਆ ਜਾਂ ਕੋਈ ਆਰਮੀ ਦੀ ਆ ਜਾਂ ਪੁਲਿਸ ਦੀ ਆ, ਕਿਸ ਦੀ ਆ, ਕੀ ਕ- ਕਰਾਮਾਤ ਆ ਜੀ। ਇਹ ਅਸੀਂ ਇਸੇ ਵਾਸਤੇ ਹੀ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਸਾਨੂੰ ਇਸ ਤੋਂ ਬਹੁਤ ਵੀ ਜਾਣੀ ਕਿ ਖੌਫ ਦੇ ਵਿੱਚ ਆ ਸਾ- ਸਾਰਾ ਇਹ ਜੀ ਖੇਤ ਵਾਲੇ, ਇਹਨੂੰ ਚੈੱਕ ਕੀਤਾ ਜਾਵੇ।
ਮਾਹੌਲ ਤਾਂ ਇੱਥੇ ਕਾਫੀ ਫਿਰ ਤਣਾਅਪੂਰਨ ਹੋ ਗਿਆ ਨਾ ਜਦੋਂ।
ਹਾਂ, ਮਲੋ- ਮਾਹੌਲ ਤਾਂ ਹੋ ਗਿਆ ਜੀ, ਜਿਵੇਂ ਜਿਵੇਂ ਪਤਾ ਲੱਗਦਾ ਜੀ। ਸਾਡੇ ਏਰੀਆ 'ਚ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਜੀ। ਬਹੁਤ ਇਹ ਏਰੀਆ ਵਧੀਆ ਸੇਫ ਆ ਜੀ।
ਤੇ ਆਪਦੇ ਸਾਡੇ ਘਰ ਆ ਜੀ ਸਾਰੇ।
ਜੇ ਇੱਥੋਂ ਗੱਲ ਕਰੀਏ ਤਾਂ ਥੋੜੀ ਦੂਰ ਹੀ ਮਿਲਟਰੀ ਦਾ ਜਿਹੜਾ ਐਕਸਰਸਾਈਜ਼ ਏਰੀਆ ਹੈ।
ਹਾਂਜੀ ਹਾਂਜੀ।
ਕੀ ਲੱਗਦਾ ਕਿ ਮਿਲਟਰੀ ਦੀ ਜੋ ਗੱਡੀਆਂ ਦਾ ਜਾਮ ਦਾ ਜਾਂ ਇੱਥੇ ਹੁੰਦੀ ਹੋਵੇ ਜਾਂ ਕੋਈ ਚੀਜ਼ ਇੱਥੇ ਡਿੱਗੀ ਹੋਵੇ ਕਿਸੇ?
ਕਿਉਂਕਿ ਮਿਲਟਰੀ ਦਾ ਰਸਤਾ ਜੀ, ਮਿਲਟਰੀ ਵਾਲੇ ਆਮ ਤੌਰ ਤੇ ਇੱਧਰ ਦੀ ਲੰਘਦੇ ਰਹਿੰਦੇ ਆ ਜੀ।
ਜੀ।
ਤੇ ਅੱਗੇ ਰਸਤਾ ਜਾਂਦਾ ਫਿਰੋਜ਼ਪੁਰ ਨੂੰ, ਛਾਉਣੀ ਨੂੰ ਜਾਂਦਾ ਜੀ ਗੋਲੇਵਾਲ ਤੋਂ, ਤੇ ਆਰਮੀਆਂ ਵਾਲਿਆਂ ਦੀ ਇਸ ਅ, ਰਸਤੇ ਤੇ ਆਮ ਕਿਤੇ ਨਾ ਕਿਤੇ ਲੰਘਦੇ ਟੱਪਦੇ ਰਹਿੰਦੇ ਆ।
ਇਹ ਕਿੰਨਾ ਕੁ ਨੀਵਾਂ ਨੱਪਿਆ ਹੋਇਆ ਸੀਗਾ ਧਰਤੀ ਦੇ ਹੇਠ?
ਇਹ ਨੀਵਾਂ ਨਹੀਂ ਨੱਪਿਆ ਜੀ, ਉੱਪਰ ਹੀ ਪਿਆ ਸੀ ਇਹ ਲਾਂਗੇ ਦੇ ਉੱਤੇ ਜੀ, ਉੱਪਰ ਹੀ ਪਿਆ ਸੀ।
ਅੱਛਾ, ਉੱਪਰ ਹੀ ਪਿਆ ਸੀ। ਨਹੀਂ, ਹੁਣ ਜਿਸ ਤਰ੍ਹਾਂ ਮਤਲਬ ਪਹਿਲਾਂ ਕੋਈ ਬਿਜਾਈ ਕੀਤੀ ਹੈ ਜਾਂ ਕੋਈ ਉਦੋਂ ਨਹੀਂ ਇਹ ਨਜ਼ਰ ਆਈ?
ਨਹੀਂ ਨਹੀਂ, ਇਹ ਨਾ ਤਾਂ ਬਿਜਾਈ ਮੌਕੇ ਸੀ ਜੀ, ਨਾ ਜਦੋਂ ਇਹ ਕਟਾਈ ਕੀਤੀ ਆ ਕਣਕ ਦੀ ਉਦੋਂ ਸੀ ਜੀ, ਇਹ ਹੁਣੇ ਹੀ ਕਿਤੇ ਕੁਝ ਦਿਨ ਪਹਿਲਾਂ ਦੀ ਗੱਲ ਹੈ।
ਹਾਂਜੀ। ਮਤਲਬ ਕੁਝ ਦਿਨ ਪਹਿਲਾਂ ਹੀ ਹੋ ਸਕਦਾ।
ਬਿਲਕੁਲ, ਇਹ ਇੱਕ ਬੰਬ ਨਹੀਂ ਹੈ, ਇਹ ਇੱਕ ਸ਼ੈੱਲ ਹੈ। ਜੋ ਜੋ ਸਾਡੀ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਕਿ ਜਦੋਂ ਸਮੋਕ ਕੈਂਡਲ ਹੁੰਦਾ ਨਾ, ਲਾਈਕ ਉਸ ਤਰ੍ਹਾਂ ਹੈ, ਜੋ ਧੂੰਆਂ ਵਗੈਰਾ ਕਰਨ ਲਈ ਜਦੋਂ ਹੈਲੀਕਾਪਟਰ ਵਗੈਰਾ ਉਤਰਦੇ ਨੇ, ਉਹਦੇ ਲਈ ਯੂਜ਼ ਕੀਤਾ ਜਾਂਦਾ ਹੈ। ਕੋਈ ਬੰਬ ਨੂੰ ਵਾਲੀ ਚੀਜ਼ ਨਹੀਂ ਹੈ। ਲੋਕਾਂ ਦੇ ਵਿੱਚ ਪਹਿਲੇ ਜਦੋਂ ਪਤਾ ਲੱਗਾ ਖੇਤ ਵਾਲਿਆਂ ਨੂੰ, ਇੱਥੇ ਜੋ ਸਾਡੇ ਨਾਲ ਖੜੇ ਸੀ, ਉਹਨਾਂ ਨੇ ਪਹਿਲਾਂ ਤਾਂ ਇਸ ਥੋੜੀ ਸੈਂਸਿਟੀਵਿਟੀ ਸੀ, ਬਟ ਜਦੋਂ ਹੁਣ ਕਲੀਅਰ ਕਰ ਲਿਆ, ਉਦੋਂ ਹੁਣ ਲੋਕਾਂ 'ਚ ਕੋਈ ਡਰ ਵਗੈਰਾ ਨਹੀਂ ਹੈਗਾ ਔਰ ਅਸੀਂ ਸਪੌਟ ਤੇ ਖੜੇ ਹਾਂ ਬਿਲਕੁਲ, ਤੇ ਕੋਈ ਐਸੀ ਚੀਜ਼ ਨਹੀਂ ਹੈ।
ਇਨਫੋਰਮੇਸ਼ਨ ਕਿਸ ਤਰ੍ਹਾਂ ਦੀ ਆਈ ਸੀ ਕਿ
ਇਨਫੋਰਮੇਸ਼ਨ ਸਰ ਸਾਨੂੰ ਕਿ ਇੱਧਰ ਜਿ- ਜਿਨ੍ਹਾਂ ਦੇ ਖੇਤ ਹੈ, ਉਹਨਾਂ ਵੱਲੋਂ ਫੋਨ ਆਇਆ ਸੀ ਕਿ ਸਾਨੂੰ ਇੱਕ ਚੀਜ਼ ਮਿਲੀ ਖੇਤ ਦੇ ਵਿੱਚ, ਉਹ ਲਾਈਕ ਬੰਬ ਨੂੰ ਹੈ। ਬਟ ਜਦੋਂ ਅਸੀਂ ਆ ਕੇ ਇੱਥੇ ਚੈੱਕ ਕੀਤਾ ਔਰ ਫਿਰ ਇਹਦੀ ਫਰਦਰ ਡਿਟੇਲ ਜਿਹੜੀ ਸੀਗੀਆਂ ਹਾਇਰ ਅਥਾਰਟੀਜ਼ ਨੂੰ ਔਰ ਇਹਦੇ ਸਪੈਸ਼ਲਿਸਟ ਪਰਸਨ ਪਰ ਭੇਜੀਆਂ, ਤਾਂ ਸਾਨੂੰ ਇਹ ਜਾਣਕਾਰੀ ਮਿਲੀ ਕਿ ਇਹ ਕੋਈ ਬੰਬ ਨਹੀਂ ਹੈ, ਇਹ ਇੱਕ ਸਮੋਕ ਕੈਂਡਲ ਹੈ ਸਰ।
ਅਹ ਪਹੁੰਚਿਆ ਕਿਸ ਤਰ੍ਹਾਂ ਇੱਥੇ ਜਾਂ ਕਿਸ ਤਰੀਕੇ ਦੇ ਨਾਲ ਇੱਥੇ ਆ ਸਕਦਾ ਹੈ?
ਇਹ ਸਰ ਜੋ ਇੱਥੋਂ ਦੇ ਅਹ, ਖੇਤ ਵਾਲੇ ਨੇ, ਜੋ ਸਾਡੇ ਆਸ-ਪਾਸ ਦੇ ਲੋਕ ਨੇ, ਇਹਨਾਂ ਤੋਂ ਪਤਾ ਲੱਗਿਆ ਕਿ ਇੱਥੇ ਆਰਮੀ ਆਰਮੀ ਔਰ ਬੀਐਸਐਫ ਦੀ ਗੱਡੀਆਂ ਕਈ ਵਾਰੀ ਰਾਉਂਡ ਲਗਾਉਂਦੀਆਂ ਨੇ, ਕਿਉਂਕਿ ਜੋ ਏਰੀਆ ਹੈਗਾ ਇਹ ਨੇੜੇ ਹੈਗਾ ਇੱਥੋਂ।
ਤੇ ਹੁਣ ਅਗਲੀ ਗੱਲ।
ਇਹ ਅਸੀਂ ਅਹ, ਇਹਨਾਂ ਦੇ ਬੀਐਸਐਫ ਔਰ ਆਰਮੀ ਦੇ ਨਾਲ ਕੰਟੈਕਟ ਕਰ ਰਹੇ ਹਾਂ। ਉਹਨਾਂ ਦੀ ਟੀਮ ਆਏਗੀ ਔਰ ਉਹਨੂੰ ਜਿਸ ਤਰ੍ਹਾਂ ਉਹ ਗਾਈਡ ਕਰਨਗੇ, ਫਰਦਰ ਇਸ ਨੂੰ ਡਿਸਟਰੋਏ ਕਰ।